ਉਡਾਉਣ ਦਾ ਸ਼ੌਂਕ ਨਹੀਂ, ਬਾਜੀ ਲਾਉਣ ਦਾ ਸ਼ੌਂਕ ਨਹੀਂ, ਪਰ ਕਬੂਤਰ ਰੱਖਣ ਦਾ ਸ਼ੌਂਕ ਹੈ। ਕਿਉਂ ਰੱਖਦੇ ਨੇ ਕਬੂਤਰ ਤੇ ਕਿਹੜੇ ਕਿਹੜੇ ਕਬੂਤਰ ਨੇ ਦਿਖਾਉਂਦੇ ਆ ਤੁਹਾਨੂੰ। ਤਾਂ ਇੱਕ ਵਾਰੀ ਕਬੂਤਰ ਦਿਖਾ ਦਈਏ ਤੁਹਾਨੂੰ। ਆਹ ਦੇਖ ਲਓ, ਲੱਦਿਆ ਪਿਆ ਹੈ। ਮੈਨੂੰ ਲੱਗਦਾ ਖਾਂਬੀ ਵਾਲੇ ਇਹਦੇ ਹਨਾ ਕਬੂਤਰ ਪਮੇਰੀਅਨ ਬਾਈ। ਆਹ ਦੇਖ ਲਓ, ਜਿਹੜੇ ਕਹਿੰਦੇ ਵੀ ਕੁੱਤੇ ਹੀ ਹੁੰਦੇ ਪਮੇਰੀਅਨ, ਅੱਜ ਤੁਹਾਨੂੰ ਕਬੂਤਰ ਦਿਖਾ ਰਿਹਾ ਪਮੇਰੀਅਨ ਹਨਾ। ਤੇ ਇਹਦਾ ਮੁੱਲ ਕੀ ਹੁੰਦਾ ਬਾਈ ਜੀ?
ਇਹ ਆਪਾਂ ਨੇ ਬਾਈ ਸੋਲਾਂ ਹਜ਼ਾਰ।
ਆਹ ਚੁੰਝ ਦੇਖ ਲਓ, ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਕਰਕੇ ਚੁੰਝ ਦਿਖਾ ਦੇ ਇਹਦੀ, ਤੇ ਲੁੱਕ ਦੇਖ ਲਓ ਇਹਦੀ ਹਨਾ, ਰਾਜਿਆਂ ਵਰਗੀ ਲੁੱਕ ਹੈ ਹਨਾ।
ਹਾਂ ਯਾਰ,
ਤੇ ਇਹਦਾ ਕੀ ਮੁੱਲ ਹੈ?
ਇਹ ਛੇ ਹਜ਼ਾਰ ਰੁਪਏ ਦਾ ਲਿਆ ਸੀ ਆਪਾਂ।
ਛੇ ਹਜ਼ਾਰ। ਕਿੰਨਾ ਪਿਆਰ ਨਾਲ, ਕਿੰਨਾ ਮਤਲਬ ਸਾਂਭਣਾ ਪੈਂਦਾ ਹੈ।
ਹਟ ਜਾ, ਹਟ ਜਾ।
ਤੇ ਇੱਧਰ ਵੀ ਤਸਵੀਰ ਦਿਖਾਵਾਂਗੇ ਤੁਹਾਨੂੰ।
ਨਾ ਨਾ, ਫਿਰ ਇਹ ਕਿਵੇਂ ਆ? ਕਹਿੰਦੇ ਦੇਸੀ ਨੇ, ਬਾਹਰਲੀ ਨਸਲ। ਅੱਛਾ,
ਉਹ ਬਲੈਕ ਜਾਂ ਤੇ ਆ ਬਰਾਊਨ ਜਾਂ ਇੱਕੋ ਜਿਹੇ ਨੇ ਨਾ।
ਇਹ ਜੋੜਾ, ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਫੁੱਲ ਆਫ ਪੋਜ਼ਿਟਿਵਿਟੀ ਦੇਖ ਰਹੇ ਹੋ। ਫੇਰ ਇੱਕ ਰੋਮਾਂਚਕ ਵੀਡੀਓ ਤੁਹਾਡੇ ਵਾਸਤੇ ਹਾਜ਼ਰ ਹਾਂ ਲੈ ਕੇ। ਤੇ ਕਹਿੰਦੇ ਵੀ ਕਬੂਤਰ ਵਾਲੇ ਸਾਰੇ ਦੇਖੇ ਹੋਣੇ ਤੁਸੀਂ, ਪਰ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਲੱਲੂਆਣਾ ਮੌਜੂਦ ਹਾਂ, ਜਿੱਥੇ ਇੱਕ ਵਿਅਕਤੀ ਸੁਖਵੀਰ ਸਿੰਘ ਜੀ ਨੇ ਕਬੂਤਰ ਰੱਖੇ ਆ ਵੱਖੋ ਵੱਖਰੇ। ਉਡਾਉਣ ਦਾ ਸ਼ੌਂਕ ਨਹੀਂ, ਬਾਜੀ ਲਾਉਣ ਦਾ ਸ਼ੌਂਕ ਨਹੀਂ, ਪਰ ਕਬੂਤਰ ਰੱਖਣ ਦਾ ਸ਼ੌਂਕ ਹੈ। ਕਿਉਂ ਰੱਖਦੇ ਨੇ ਕਬੂਤਰ ਤੇ ਕਿਹੜੇ ਕਿਹੜੇ ਕਬੂਤਰ ਨੇ ਦਿਖਾਉਂਦੇ ਆ ਤੁਹਾਨੂੰ। ਇਹ ਸਿੰਪਲ ਜਿਹਾ ਖੁੱਡਾ ਦੇਖਣ 'ਚ ਤਾਂ ਬਾਹਰੋਂ ਲੱਗਦਾ, ਪਰ ਅੰਦਰ ਆ ਕੇ ਦੇਖੋਗੇ ਮਲਟੀ ਬ੍ਰਾਂਡ ਤੁਹਾਨੂੰ ਇੱਥੇ ਕਬੂਤਰ ਦੇਖਣ ਨੂੰ ਮਿਲਣਗੇ। ਪਹਿਲਾਂ ਇੱਕ ਵਾਰ ਤਸਵੀਰ ਦੇਖ ਲਓ ਸਾਰੇ ਕਬੂਤਰਾਂ ਦੀ, ਫਿਰ ਬਾਈ ਤੋਂ ਜਾਣਕਾਰੀ ਲਵਾਂਗੇ ਸੁਖਵੀਰ ਤੋਂ ਵੀ ਕਿਹੜੇ ਕਿਹੜੇ ਕਬੂਤਰ, ਕਿਹੜਾ ਕਿਹੜਾ ਬ੍ਰਾਂਡ, ਕੀ ਕੀ ਨਾਮ ਨੇ ਇਹਨਾਂ ਦੇ ਤੇ ਇਦਾਂ ਦੀ ਸ਼ੇਪ ਕਿਉਂ ਹੈ ਇਹਨਾਂ ਦੀ ਤੇ ਮੁੱਲ ਕੀ ਹੈ ਇਹਨਾਂ ਦਾ। ਇਹ ਮੈਨੂੰ ਲੱਗਦਾ ਵੀ ਅਹ ਬਾਈ ਜੀ ਪਹਿਲਾਂ ਤਾਂ ਦੱਸੋ ਵੀ ਇਹ ਸ਼ੌਂਕ ਕਿੱਥੋਂ ਪੈ ਗਿਆ ਕਬੂਤਰ ਬਾਜੀ ਵਾਸਤੇ ਵੀ ਨਹੀਂ ਤੇ ਵੈਸੇ ਹੀ, ਮਤਲਬ ਕਿੱਥੋਂ ਸ਼ੌਂਕ ਪਿਆ ਇਹ ਸਭ?
ਪਹਿਲਾਂ ਸਾਨੂੰ ਬਾਜ਼ੀਆਂ ਵਾਲਿਆਂ ਦੀ ਸ਼ੌਂਕ ਸੀਗਾ, ਫਿਰ ਉਹ ਬਾਜ਼ੀਆਂ ਵਾਲੇ ਆਪਣੇ ਹਿਸਾਬ 'ਚ ਨਹੀਂ ਆਇਆ ਕੰਮ, ਫਿਰ ਇਹ ਰੱਖ ਲਿਆ ਆਪਾਂ।
ਅੱਛਾ ਅੱਛਾ, ਇਹਨਾਂ ਬਾਰੇ ਦੱਸਿਓ ਜਿਹੜਾ ਮਾੜਾ ਜਿਹਾ। ਆਹ ਕਬੂਤਰਾਂ ਦੀ ਆਪਾਂ ਸਾਰਿਆਂ ਦੀ ਡਿਟੇਲ ਚਾਹੀਦੀ ਆਪਾਂ ਨੂੰ, ਕਿਹੜੇ ਕਿਹੜੇ ਕਬੂਤਰ ਨੇ, ਕੀ ਕੀ ਨਾਮ ਆ ਉਹਨਾਂ ਦਾ, ਫੜ ਸਕਦੇ ਇਹਨਾਂ ਨੂੰ?
ਹਾਂਜੀ ਹਾਂ
ਤੇ ਆ ਜਾਓ ਬਾਈ, ਆ ਜਾਓ ਬਾਈ, ਆ ਜਾਓ ਬਾਈ। ਆਹ ਦੱਸਿਓ ਜੀ ਕੀ ਨਾਮ ਹੈ ਇਹਦਾ ਤੇ ਕਿਹੜੀ ਨਸਲ ਹੈ ਇਹ। ਤੇ ਆਹ ਨੇੜੇ ਆ ਜਾ ਬਾਈ ਕੈਮਰੇ ਵਾਲਾ, ਮੈਂ ਕਹੂੰਗਾ ਤੇ ਵੀ ਪਹਿਲਾਂ ਤਾਂ ਇੱਕ ਵਾਰੀ ਕਬੂਤਰ ਦਿਖਾ ਦਈਏ ਤੁਹਾਨੂੰ। ਆਹ ਦੇਖ ਲਓ, ਲੱਦਿਆ ਪਿਆ, ਮੈਨੂੰ ਲੱਗਦਾ ਖਾਂਬੀ ਵਾਲੇ ਇਹਦੇ ਹਨਾ, ਤੇ ਪੂਰਾ ਫੁੱਲ ਐਂਡ ਫੁੱਲ ਖੰਭਾਂ ਨਾਲ ਹੀ ਲੱਦਿਆ ਪਿਆ ਇਹ।
ਹਾਂਜੀ।
ਕੀ ਨਾਮ ਹੈ ਇਹਦਾ?
ਇਹਦਾ ਨਾਮ ਹੈਗਾ ਜੀ English trumpeter।
English Trump Peter.
ਹਾਂ, ਇੰਗਲਿਸ਼ ਟਰੰਪੀਟਰ,
ਇਹ ਪੀਟਰ ਦਾ ਦੇਖੋ ਜੀ, ਪੀਟਰ ਦੀ ਕਾਪੀ ਹੈ। ਕਹਿੰਦੇ ਵੀ ਪੀਟਰ ਤਾਂ ਦੇਖੇ ਸੀ ਸਾਰਿਆਂ ਨੇ, ਪਰ ਆਹ ਕੀ ਨਾਮ ਦੱਸਿਆ ਸੀ ਪੂਰਾ?
English trumpeter।
English Trump Peter. ਤੇ ਆਹ ਦੇਖ ਲਓ ਇਹਦੇ, ਆਹ ਤੁਸੀਂ ਦੱਸਿਓ ਵੀ ਮਤਲਬ ਇਹਦਾ ਆਹ ਚੀਜ਼ਾਂ ਕਿਵੇਂ ਹੁੰਦੀਆਂ ਨੇ, ਕੀ ਗੱਲਬਾਤ ਇਹਦੀ?
ਬਸ ਇਹਦੇ ਆਹ ਖੰਭ ਹੀ ਹੁੰਦੇ ਆ ਬਾਈ ਪੈਰਾਂ ਤੇ।
ਅੱਛਾ,
ਇਹ ਮਤਲਬ ਜਿਹੜੇ ਇਹਦੇ ਆਹ ਖੰਭ ਹੈ ਉੱਡਣ ਵਾਲੇ ਆਹ, ਇਹਨਾਂ 'ਚ ਡੱਡੀ ਹੁੰਦੇ ਆ ਪੈਰਾਂ ਦੇ ਖੰਭ ਦੇ ਆਹ ਹਜੇ ਕੱਟ ਹਾਂ, ਕੱਟੇ ਹੋਏ ਆ, ਇਹ ਆਈ ਜਾਂਦੇ ਆ ਦੇਖੋ,
ਹੂੰ ਹੂੰ, ਅੱਛਾ, ਸੇਮ ਹੁੰਦਾ। ਅੱਛਾ ਅੱਛਾ, ਵੀ ਇਹਦੇ ਖੰਭਾਂ ਦੇ ਨਾਲ ਦਾ ਜਿਹੜਾ ਪੈਰਾਂ ਤੇ ਖੰਭ ਆ ਰਿਹਾ ਉਹ ਵੀ ਸੇਮ ਹੁੰਦਾ।
ਐਡੇ ਐਡੇ ਹੁੰਦੇ ਆ, ਐਡੇ ਐਡੇ ਹੁੰਦੇ ਆ। ਹਾਂ, ਇਹ ਆਪਾਂ ਨੇ ਤੀਹ ਹਜ਼ਾਰ ਦਾ ਜੋੜਾ ਮੰਗਾਇਆ ਸੀ ਜੀ ਕੇਰਲਾ ਤੋਂ।
ਤੇ ਇਹ ਕਿੰਨੇ ਦਾ ਬਾਈ ਜੀ? ਤੀਹ ਹਜ਼ਾਰ ਰੁਪਏ ਦਾ।
ਹਾਂਜੀ,
ਇਹਨਾਂ ਤੇ ਪੈਸਾ ਕਿਉਂ ਲਾ ਰਹੇ ਹੋ, ਮਤਲਬ ਕੀ ਕਾਰਨ ਕੀ ਹੈ ਇਹਦੇ ਪਿੱਛੇ?
ਕਾਰਨ ਦਾ ਬਸ ਇੱਕ ਸ਼ੌਂਕ ਹੈ ਛੋਟੇ ਹੁੰਦਿਆਂ ਤੋਂ, ਇੱਕ ਇਹ ਵਿਕਦੇ ਆ, ਵਿਕ ਜਾਂਦੇ ਆ ਉਹ।
ਅੱਛਾ ਅੱਛਾ ਬਾਈ, ਤੀਹ ਹਜ਼ਾਰ ਰੁਪਏ ਦਾ ਬਾਈ ਪੀਟਰ। ਤੇ ਆਹ ਦੇਖ ਲਓ ਤੁਸੀਂ, ਆਹ ਜਿਹੜੇ ਇਹਦੇ ਖੰਭ ਨੇ, ਇਹਦੇ ਨਾਲ ਦੇ ਇਹਦੇ ਪੈਰਾਂ ਦੇ ਖੰਭ ਆਉਂਦੇ ਨੇ। ਤੇ ਹੋਰ ਦੇਖਦੇ ਆ ਕਬੂਤਰ। ਆਹ ਦੇਖੋ ਜੀ, ਆਹ ਕਬੂਤਰ ਨਾ ਸਭ ਤੋਂ ਵੱਖਰਾ ਜਿਹਾ ਲੱਗ ਰਿਹਾ ਤੇ ਫੜਿਆ ਵੀ ਔਖਾ ਹੀ ਜਾਣਾ ਮੈਨੂੰ ਲੱਗਦਾ। ਇਹ ਫੜਨ ਦੀ ਕੋਸ਼ਿਸ਼ ਤਾਂ ਕਰਾਂਗੇ। ਆਹ ਹਾ ਹਾ, ਮਸਾਂ ਹੀ ਫੜੇ ਜਾਂਦੇ ਕਬੂਤਰ। ਇਹਦਾ ਆਹ ਇੰਨਾ ਕਿਵੇਂ ਮੋਟਾ ਜਿਹਾ ਹੋ ਰਿਹਾ ਇਹ? ਪਹਿਲਾਂ ਤਾਂ ਤਸਵੀਰ ਦੇਖ ਲਓ ਸਾਰੇ ਦੋਸਤ।
ਤੇ ਇੰਨਾ ਗਰਦਨ ਮੋਟੀ ਕਿਉਂ ਹੈ, ਕੀ ਨਾਮ ਹੈ ਇਹਦਾ?
ਇਹ ਹੈਗਾ ਜੀ ਪਮੇਰੀਅਨ।
ਪਮੇਰੀਅਨ।
ਹਾਂਜੀ, ਪਮੇਰੀਅਨ ਕੁੱਤੇ ਵੀ ਹੁੰਦੇ ਆ, ਕਬੂਤਰ ਆ ਜੀ ਪਮੇਰੀਅਨ।
ਇਹ ਕੁੱਤਿਆਂ 'ਚ ਵੀ ਆਉਂਦੇ ਪਮੇਰੀਅਨ ਤਾਂ ਕਬੂਤਰ ਪਮੇਰੀਅਨ। ਬਾਈ ਆਹ ਦੇਖ ਲਓ, ਜਿਹੜੇ ਕਹਿੰਦੇ ਵੀ ਕੁੱਤੇ ਹੀ ਆਉਂਦੇ ਪਮੇਰੀਅਨ, ਅੱਜ ਤੁਹਾਨੂੰ ਕਬੂਤਰ ਦਿਖਾ ਰਿਹਾ ਪਮੇਰੀਅਨ, ਹਨਾ। ਤੇ ਇਹਦਾ ਮੁੱਲ ਕੀ ਹੁੰਦਾ ਬਾਈ ਜੀ?
ਇਹ ਆਪਾਂ ਨੇ ਬਾਈ ਸੋਲਾਂ ਹਜ਼ਾਰ ਦਾ ਲਿਆ ਸੀ।
ਸੋਲਾਂ ਹਜ਼ਾਰ ਰੁਪਏ ਦਾ।
ਹਾਂਜੀ,
ਤੇ ਇਹਦਾ ਮੁੱਲ ਇੰਨਾ ਘੱਟ ਕਾਹਤੋਂ ਹੈ?
ਇਹ ਬਸ ਆਪਾਂ ਨੂੰ ਇੱਥੋਂ ਪੰਜਾਬ ਤੋਂ ਹੀ ਖਰੀਦਿਆ ਸੀ ਆਪਾਂ ਇਹ।
ਇਹਦੀ ਗਰਦਨ ਇੰਨੀ ਮੋਟੀ ਐਂ ਰਹਿੰਦੀ ਹੈ ਜਾਂ ਕੋਈ ਖੁਰਾਕ ਖਾਧੀ ਇਹਨੇ?
ਐਂ ਰਹਿੰਦੇ ਗਵਾਰਾ, ਇਹਨੂੰ ਪੌਟ ਵੀ ਕਹਿੰਦੇ ਆ, ਗਵਾਰਾ ਵੀ ਕਹਿੰਦੇ ਆ।
ਗੁਬਾਰਾ।
ਹਾਂ, ਵੈਸੇ ਹੀ ਫਲਾਉਂਦਾ ਇਹ।
ਅੱਛਾ, ਵੈਸੇ ਹੀ ਫਲਾਉਂਦਾ ਹੈ।
ਹਾਂ, ਇਹ ਜਦੋਂ ਮਸਤੀ 'ਚ ਹੁੰਦਾ ਬਹੁਤ ਵੱਡਾ ਕਰ ਲੈਂਦਾ ਹੈਗਾ।
ਅੱਛਾ, ਤੇ ਫੜਨੇ ਤਾਂ ਔਖੇ ਨੇ ਕਬੂਤਰ।
ਆਹ ਤੁਸੀਂ ਦੇਖੋ ਕਿੱਡਾ ਕਰ ਲੂਗਾ।
ਤੇ ਆਪਾਂ ਨਾ ਆ ਜਾ ਭਾਈ, ਆ ਜਾ ਆ ਜਾ। ਤੇ ਸਾਨੂੰ ਤਾਂ ਹਿਸਾਬ ਨਹੀਂ, ਬਾਈ ਤਾਂ ਚੰਗੀ ਤਰ੍ਹਾਂ ਜਾਣਦਾ ਸਾਰੇ ਕਬੂਤਰਾਂ ਨੂੰ, ਤੇ ਮੈਨੂੰ ਲੱਗਦਾ ਆਪਣੇ ਤਾਂ ਹੱਥ ਵੀ ਨਹੀਂ ਆਉਣੇ। ਬਾਈ ਤੁਸੀਂ ਫੜ ਕੇ ਦਿਖਾ ਦਿਓ ਇੱਕ ਵਾਰ ਸਾਨੂੰ ਤਾਂ। ਤੇ ਆ ਬਾਈ ਨੂੰ ਕਹਿੰਦੇ ਅਸੀਂ ਫੜ ਕੇ ਸਾਨੂੰ ਦਊਗਾ, ਤੇ ਕਿਉਂਕਿ ਆਪਣੇ ਦਾ ਹਿਸਾਬ ਚ ਨਹੀਂ ਆ ਰਹੇ ਜਿਹੜੇ ਜਾਣਦੇ ਨੇ ਜਿਨ੍ਹਾਂ ਨੂੰ, ਹਨਾ। ਤੇ ਆਹ ਬਾਈ ਜੀ ਇਹ ਸੇਮ ਉਹਦੇ ਨਾਲ ਦਾ, ਪਮੇਰੀਅਨ ਨਾਲ ਦਾ, ਇਹ ਕੋਈ ਹੋਰ ਨਸਲ ਹੈ?
ਇਹ ਇਹਦੀਆਂ ਐਂ ਨਾ ਲੱਤਾਂ ਜਿਹੜੀਆਂ ਆਹ ਕਬੂਤਰ ਨੂੰ ਜਦੋਂ ਫੜਨਾ ਸੀ ਕਦੇ ਵੀ ਐਂ ਕਰਕੇ ਐਂ ਕਰਕੇ ਐਂ ਫੜ ਲਓ, ਕਬੂਤਰ ਕਦੇ ਵੀ ਨਹੀਂ ਉੱਡੂਗਾ।
ਅੱਛਾ ਅੱਛਾ, ਇਸ ਤਰੀਕੇ ਨਾਲ ਫੜਨਾ ਹੈ। ਅੱਛਾ
ਲੱਤਾਂ ਮੋੜ ਕੇ ਇੱਥੋਂ ਫੜ ਲਓ ਇੰਨਾ ਹੀ ਬਸ।
ਠੀਕ ਹੈ, ਫਿਰ ਕਦੇ ਨਹੀਂ ਉੱਡੂ ਇਹ।
ਹਾਂ, ਪਿੱਛੇ ਲੱਤਾਂ ਕਰ ਲਓ। ਹਾਂ,
ਅੱਛਾ, ਇਹ ਕਿਹੜੀ ਨਸਲ ਹੈ ਜੀ?
ਇਹ ਹੈਗਾ ਜੀ ਸ਼ੀਲਡ ਕਾਪਰ।
Shield copper.
ਹਾਂ, ਸ਼ੀਲਡ ਕਾਪਰ।
ਇਹ ਇਹਦੀ ਗਰਦਨ ਮਤਲਬ ਉਹਦੇ ਨਾਲ ਦੀ ਹੈ, ਪਮੇਰੀਅਨ ਨਾਲ ਦੀ।
ਹਾਂ ਹਾਂ, ਵੈਰਾਈਟੀ ਉਹੀ ਹੈ ਇਹ।
ਇਹਦੇ ਵਿੱਚ ਫਰਕ ਵੀ ਇਕੱਲਾ ਪੰਜਾਂ ਤੇ।
ਇਹਦੇ 'ਚ ਆਹ ਚੀਜ਼ ਸਾਈਡ ਬਲੈਕ ਆ ਜਾਂਦੀ ਹੈ, ਆਹ ਵਾਈਟ ਆ ਜਾਂਦਾ।
ਅੱਛਾ, ਸਾਈਡ ਇਹਦੀ ਆਟੋਮੈਟਿਕ ਬਲੈਕ ਹੈ ਇਹ ਕਿ ਕੀਤਾ ਤੁਸੀਂ ਪੇਂਟ ਤੇ?
ਹਾਂ ਹਾਂ ਹਾਂ, ਨਹੀਂ ਨਹੀਂ, ਆਹ ਫਿਰਦੇ ਇਹਨਾਂ ਦੇ ਬੱਚੇ।
ਅੱਛਾ, ਇਹਦੇ ਬੱਚੇ ਵੀ ਫਿਰਦੇ ਆ।
ਹੂੰ।
ਤੇ ਬਾਈ ਜੀ ਇਹਦਾ ਪ੍ਰਾਈਸ ਫਿਰ?
ਇਹ ਆਪਾਂ ਨੇ ਬਾਰਾਂ ਹਜ਼ਾਰ ਦਾ ਲਿਆ ਸੀ ਜੋੜਾ।
ਬਾਰਾਂ ਹਜ਼ਾਰ ਰੁਪਏ ਦਾ।
ਹਾਂ ਜੀ, ਕੇਰਲਾ ਤੋਂ ਹੀ ਆਇਆ ਸੀ ਇਹ।
ਆਹ ਦੇਖ ਲਓ ਦੋਸਤੋ, ਇਹ ਕਾਪਰ ਸ਼ੀਲਡ, ਸ਼ੀਲਡ ਕਾਪਰ ਨਸਲ ਹੈ ਤੇ ਬਾਰਾਂ ਹਜ਼ਾਰ ਰੁਪਏ ਦਾ ਜੋੜਾ, ਹਨਾ, ਬਾਰਾਂ ਹਜ਼ਾਰ ਰੁਪਏ ਦਾ ਜੋੜਾ।
ਸ਼ੀਲਡ ਕਾਪਰ, ਹਾਂ ਕਾਪਰ ਸ਼ੀਲਡ। ਹਾਂਜੀ,
ਤੇ ਹੋਰ ਵੀ ਦਿਖਾਈ ਜਾਵਾਂਗੇ ਤੁਹਾਨੂੰ, ਸਾਰੀਆਂ ਨਸਲਾਂ ਦਿਖਾਵਾਂਗੇ ਅੱਜ। ਮੈਨੂੰ ਲੱਗਦਾ ਇਹ ਉਸੇ ਦਾ ਬੱਚਾ ਹੈ ਨਾ, ਇਹ ਉਹਦਾ ਬੱਚਾ ਹੈ ਤੇ ਬਹੁਤ ਸੋਹਣੀ ਨਸਲ ਹੈ।
ਇਹ ਆ ਉਸੇ ਦਾ ਬੱਚਾ।
ਤੇ ਬਾਈ ਹੋਰਾਂ ਨੇ ਦੇਖੋ ਸ਼ੌਂਕ ਨਾਲ ਹੀ ਰੱਖੇ ਹੋਏ ਆ। ਤੇ ਆਹ ਆ ਗਿਆ ਇੱਕ ਹੋਰ। ਤੇ ਬਾਈ ਜੀ ਇਹਦਾ ਕੀ ਨਾਮ ਹੈ, ਕਿਹੜੀ ਨਸਲ ਹੈ ਇਹਦੀ?
ਇਹਨੂੰ ਐਂ ਫੜ ਲਓ ਲੱਤਾਂ ਪਿੱਛੇ ਨਾ, ਐਂ ਕਰਕੇ ਲੱਤਾਂ ਇੱਥੇ ਐਂ ਕਰ ਲਈਆਂ, ਉਹਦੇ ਬਾਅਦ ਆਹ ਕੰਨੀਆਂ ਵਿੱਚ ਲੈ ਕੇ ਐਂ ਕਰ ਲਓ, ਕਬੂਤਰ ਉੱਡਦਾ ਨਹੀਂ ਹੈਗਾ।
ਹਾਂਜੀ ਹਾਂਜੀ, ਚੱਕੋ ਜੀ, ਅੱਜ ਕਬੂਤਰ ਨੂੰ ਫੜਨ ਦਾ ਵੀ ਸਟਾਈਲ ਸਿੱਖ ਲਿਆ। ਤੇ ਇਹਦਾ ਫੇਸ, ਇਹਦੇ ਇੱਥੇ ਟਾਈ ਬਣੀ ਹੋਈ ਹੈ।
ਇਹਦੇ ਟਾਈ ਹੈ, ਟਾਈ ਲੱਗੀ ਹੋਈ ਇਹਦੇ ਮੂਹਰੇ। ਹਾਂ ਜੀ ਹਾਂ,
ਆਹ ਲੁੱਕ ਦੇਖ ਲਓ ਕਬੂਤਰ ਦੀ, ਕੀ ਨਸਲ ਕਿਹੜੀ ਹੈ ਇਹ?
ਇਹ ਪੋਲਿਸ਼ ਆਲ ਹੈ ਜੀ, ਪੋਲਿਸ਼ ਆਲ।
ਪੋਲਿਸ਼ ਆਇਲ।
ਆਹ ਇੱਥੇ ਟਾਈ ਹੈ, ਐਂ ਨਾ ਫੜ, ਚੁੰਝ ਦੀ ਦੇਖ ਲਓ ਬਿਲਕੁਲ ਛੋਟੀ ਹੈ।
ਅੱਛਾ ਅੱਛਾ, ਆਹ ਚੁੰਝ ਦੇਖ ਲਓ, ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਕਰਕੇ ਚੁੰਝ ਦਿਖਾ ਦੇ ਇਹਦੀ। ਤੇ ਲੁੱਕ ਦੇਖ ਲਓ ਇਹਦੀ, ਹਨਾ, ਰਾਜਿਆਂ ਵਰਗੀ ਲੁੱਕ ਹੈ, ਹਨਾ।
ਹਾਂ ਜੀ ਹਾਂ,
ਤੇ ਇਹਦਾ ਕੀ ਮੁੱਲ ਹੈ?
ਇਹ ਛੇ ਕੁ ਹਜ਼ਾਰ ਰੁਪਏ ਲਿਆ ਸੀ ਆਪਾਂ।
ਛੇ ਹਜ਼ਾਰ ਰੁਪਏ ਦਾ।
ਹਾਂ, ਮੋਗੇ ਤੋਂ ਲਿਆ ਸੀ।
ਇਹ ਸਸਤਾ ਥੋੜਾ, ਹਨਾ, ਜ਼ਿਆਦਾ। ਤੇ ਇੱਕ ਬਾਈ ਹੋਰ ਹੈ, ਇਹਦੀ ਤਾਂ ਗਰਦਨੀ ਜਿਹੜੀ ਹੈ ਮਤਲਬ ਖੰਭਾਂ ਨਾਲ ਢਕੀ ਪਈ ਹੈ। ਇਹ ਕਿਹੜੀ ਨਸਲ ਹੈ ਜੀ?
ਇਹ ਨਕਾਬਪੋਸ਼ ਹੈ, ਨਕਾਬਪੋਸ਼।
ਹੈ ਜੀ ਨਕਾਬ ਪੋਸ਼, ਜਿੱਦਾਂ ਦੀ ਲੁੱਕ ਹੈ ਉਦਾਂ ਹੀ ਨਾਂ ਹੈ ਨਾ ਇਹਦਾ, ਨਕਾਬ ਪੋਸ਼।
ਹਾਂ ਹਾਂ,
ਤੇ
ਕੋਈ ਮੁਸਲਮਾਨ ਨਹੀਂ ਐਵੇਂ ਨਕਾਬ ਪਾ ਕੇ ਰੱਖਦੇ, ਇਹ ਮੂੰਹ ਲੁਕੋ ਕੇ ਰੱਖਦਾ ਸਾਈਡਾਂ ਤੋਂ।
ਅੱਛਾ ਅੱਛਾ, ਮੂੰਹ ਲੁਕੋ ਕੇ ਰੱਖਦਾ ਆਪਦਾ, ਠੀਕ ਹੈ। ਇਹ ਇਹਦਾ ਕੀ ਰੇਟ ਹੈ ਜੀ?
ਇਹ ਤਿੰਨ ਕੁ ਹਜ਼ਾਰ ਰੁਪਏ ਦਾ ਜੋੜਾ।
ਤਿੰਨ ਹਜ਼ਾਰ ਰੁਪਏ ਦਾ। ਅੱਛਾ, ਇਹ ਤਿੰਨ ਹਜ਼ਾਰ ਰੁਪਏ ਦਾ ਕਬੂਤਰ, ਇਹ ਸਸਤਾ ਲੱਗ ਰਿਹਾ ਸਾਰਿਆਂ ਨਾਲੋਂ, ਪਰ ਸੋਹਣਾ ਵੀ ਹੈ। ਨਕਾਬ ਪੋਸ਼ ਹੈ ਨਾ, ਨਕਾਬ ਪੋਸ਼ ਇਹਦਾ ਨਾਮ ਹੈ ਤੇ ਸੋਹਣਾ ਵੀ ਹੈ ਸਭ ਤੋਂ ਜ਼ਿਆਦਾ।
ਹਾਂਜੀ,
ਤੇ ਇੱਕ ਆ ਆ ਗਿਆ ਬਾਈ ਕੋਲੇ ਬਹੁਤ ਸਾਰੇ ਤਰ੍ਹਾਂ ਦੇ ਕਬੂਤਰ ਨੇ। ਹੁਣ ਬਾਈ ਥੱਕ ਵੀ ਗਏ ਤੇ ਦਿਖਾਉਂਦੇ ਦਿਖਾਉਂਦੇ। ਆ ਕੀ ਨਾਮ ਹੈ ਇਹਦਾ?
ਇਹ ਹੈਗਾ ਜੀ ਰੋਸਟ ਟੰਬਲਰ।
ਰੋਸਟ ਟੰਬਲਰ। ਇਹਨਾਂ ਦੇ ਨਾਮ ਬੜੇ ਔਖੇ, ਤੁਸੀਂ ਯਾਦ ਕਿਵੇਂ ਕਰਦੇ ਹੋ?
ਇਹ ਬਸ ਅਸੀਂ ਇਹਨਾਂ 'ਚ ਹੀ ਰਹੇ ਹਾਂ ਨਿੱਕੇ ਨਿੱਕੇ ਹੁੰਦੇ।
ਅੱਛਾ, ਵੀ ਤੁਸੀਂ ਡੇਲੀ ਇਹਨਾਂ 'ਚ ਹੀ ਹੁੰਦੇ ਹੋ ਤਾਂ ਨਾਮ ਯਾਦ ਹੋ ਗਿਆ।
ਹਾਂ ਜੀ।
ਟੰਬਲਰ
ਇਹ ਫਿਰ ਨਾਮ ਤੋਂ ਬੁਲਾਉਂਦੇ ਹੋ ਜਾਂ ਵੈਸੇ ਹੀ ਪਿਆਰ ਬਣਿਆ ਹੋਇਆ?
ਨਹੀਂ ਨਹੀਂ, ਇਹ ਤਾਂ ਇਹਨਾਂ ਦੀ ਨਸਲ ਦਾ ਨਾਮ, ਬਰੀਡ ਦਾ ਨਾਮ ਹੈਗਾ ਰੋਸਟਬ ਟੰਬਲਰ।
ਅੱਛਾ ਅੱਛਾ, ਰੋਸਟਡ
ਰੋਸਟ
ਰੋਸਟਬ ਰੋਸਟਬ।
ਰੋਸਟ ਹੋਟ ਰੋਸਟਰ, ਠੀਕ ਹੈ ਜੀ। ਸਾਡੇ ਤੋਂ ਕਿਹਾ ਵੀ ਨਹੀਂ ਜਾ ਰਿਹਾ, ਨਾਮ ਹੀ ਬੜਾ ਕਵੱਲਾ ਜਾਣਾ। ਤੇ ਬਾਈ ਕੀ ਨਾ ਕਿੰਨਾ ਮੁੱਲ ਹੋਊਗਾ ਇਹਦਾ, ਕਿੰਨਾ ਪ੍ਰਾਈਸ ਹੈ?
ਇਹ ਹੈਗਾ ਜੀ ਅੱਠ ਹਜ਼ਾਰ ਰੁਪਏ ਦਾ ਜੋੜਾ।
ਇਹ ਅੱਠ ਹਜ਼ਾਰ ਰੁਪਏ ਦਾ ਜੋੜਾ ਹੈ। ਤੇ ਨਾਮ ਔਖਾ ਹੈ ਬਾਈ, ਤੁਸੀਂ ਬਾਈ ਤੋਂ ਸੁਣ ਲਿਆ, ਬਸ ਉਹੀ ਨਾਮ ਹੈ ਇਹਦਾ, ਸਾਡੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਹਨਾ, ਔਖਾ ਹੈ ਥੋੜਾ ਜਿਹਾ। ਤੇ ਬਾਈ ਨੂੰ ਕਹਾਂਗੇ ਵੀ ਹੋਰ ਵੀ ਕਬੂਤਰ ਫੜਾ ਦੇ ਬਾਈ।
ਆਹ ਤਾਂ ਉਹੀ ਹੈ, ਪਾਲਿਸੀ ਤੇ ਛੱਡ ਦੇ।
ਇਹ ਪਾਲਿਸ਼ ਵਾਲਾ ਹੀ ਹੈ ਬਾਈ, ਪਹਿਲਾਂ ਵਾਲਾ ਹੀ ਫੜਾਤਾ। ਤੇ ਹੋਰ ਬਹੁਤ ਸਾਰੇ ਨੇ। ਆਹ ਤਾਂ ਸਿੰਪਲ ਕਬੂਤਰ ਹੀ ਹੋਊ,
ਹਾਂ, ਇਹ ਦੇਸੀ ਆ ਉੱਡਣ ਵਾਲੀ।
ਇਹ ਦੇਸੀ ਹੈ।
ਹਾਂ,
ਆਹ ਤਾਂ ਬਾਈ ਦੇਸੀ ਆ ਗਿਆ। ਬਾਈ ਨੇ ਜਿਵੇਂ ਬਾਹਰਲੇ ਰੱਖੇ ਤਾਂ ਫਿਰ ਕਹਿੰਦੇ ਵੀ ਆਪਣੇ ਵਾਲਾ ਕਿਉਂ ਛੱਡੀ ਜਾਣਾ, ਆਪਣੇ ਵਾਲਾ ਵੀ ਰੱਖੀਏ ਜੇ ਬਾਹਰਲੇ ਰੱਖੀ ਬੈਠੇ ਤਾਂ ਹੈ।
ਇਹ ਆਪਣੇ ਆਪ ਹੀ ਆ ਗਿਆ ਸੀ ਇਹ, ਆਪਣੇ ਆਪ ਹੀ ਆ ਗਿਆ ਸੀ।
ਆਪਣੇ ਆਪ ਆਇਆ ਉੱਡ ਕੇ।
ਹਾਂ ਹਾਂ
ਅੱਛਾ, ਇਹ ਕਹਿੰਦਾ ਵੀ ਬਾਹਰਲਿਆਂ ਨੂੰ ਦੇਖ ਕੇ ਆਈਏ ਹਨਾ ਵੀ ਕਿੱਦਾਂ ਦੇ
ਭੈ ਵੀਰ ਭਈਏ ਤਾਂ
ਹਾਂ,
ਨੇ।
ਇਹਦੇ ਬਾਰੇ ਹਿਸਾਬ ਨਾਲ ਫੋਰਨ ਚ ਆ ਗਿਆ ਇਹ,
ਇਹ ਵਿਦੇਸ਼ 'ਚ ਰਹਿ ਰਿਹਾ ਬਾਈ ਆ ਵਿਚਾਰਾ, ਤੇ ਇਹ ਕਹਿੰਦਾ ਵੀ ਸਾਰੇ ਬਾਹਰਲੇ ਨੇ, ਆਪਾਂ ਦੇਸੀ ਤਾਂ ਹੋ ਜਾਈਏ ਕਿਤੇ ਇਕੱਠੇ ਹਨਾ।
ਵਿਦੇਸ਼ੀਆਂ 'ਚ ਰਹਿੰਦਾ ਇਹ।
ਤੇ ਆ ਬਾਈ ਇੰਡੀਆ ਦਾ ਇੱਥੇ ਪਹੁੰਚਿਆ ਫਿਰ ਬਾਹਰਲਿਆਂ 'ਚ, ਤੇ ਇਹ ਬਾਹਰਲੇ ਦੇਸ਼ ਦੀ ਮੌਜ
ਕੈਨੇਡਾ ਚ ਆ ਗਿਆ ਇਹ।
ਇਹ ਇਹ ਨਕਾਬ ਹੀ ਹੈ ਬੱਚਾ ਉਹਦਾ।
ਮਾਣ ਰਿਹਾ। ਤੇ ਇਹ ਨਕਾਬਪੋਸ਼ ਦਾ ਬੱਚਾ ਹੈ। ਤੇ ਬਾਈ ਬੱਚੇ ਦੇ ਵੀ ਮਤਲਬ ਉਹਰੇ ਤਿਆਰ ਕਰਵਾ ਰਹੇ ਹੋ ਜਾਂ ਬੱਚੇ ਵੀ ਤੁਸੀਂ ਖਰੀਦੇ ਆ?
ਨਹੀਂ, ਉਹ ਬੈਠੇ ਨੇ ਬੱਚੇ ਕੱਢਦੇ ਆ ਇਹ।
ਆਓ ਤਸਵੀਰ ਦੇਖੋ ਪਹਿਲਾਂ ਤੁਸੀਂ ਬਾਈ ਹੋਰਾਂ ਨੇ ਕਿਵੇਂ ਮਤਲਬ ਤਿਆਰੀ ਕਰਾਉਂਦੇ ਹਨਾ, ਵੀ ਛੋਟੇ ਜਿਹੇ ਬੱਚੇ ਨੂੰ ਕਿੰਨਾ ਪਿਆਰ ਨਾਲ ਕਿੰਨਾ ਮਤਲਬ ਸਾਂਭਣਾ ਪੈਂਦਾ।
ਹਟ ਜਾ, ਹਟ ਜਾ, ਹਟ ਜਾ।
ਤੇ
ਨਾ ਨਾ,
ਫੜ ਜਾਓ, ਫੜ ਜਾਓ।
ਇੱਧਰ ਵੀ ਤਸਵੀਰ ਦਿਖਾਵਾਂਗੇ ਤੁਹਾਨੂੰ, ਇੱਧਰ ਆਂਡੇ ਵੀ ਪਏ ਐ, ਤੇ ਇੱਧਰ ਆਂਡੇ ਵੀ ਪਏ ਐ। ਤੇ ਥੋੜੇ ਸਮੇਂ 'ਚ ਇਹਨਾਂ ਤੋਂ ਬੱਚੇ ਤਿਆਰ ਹੋਣੇ ਆ।
ਇਹ ਤਾਂ ਉਹੀ ਹੈ, ਛੱਡ ਦੇ, ਛੱਡ ਦੇ, ਛੱਡ।
ਆਂਡੇ ਪਏ ਐ, ਦੇਖ ਸਕਦੇ ਹੋ, ਉਧਰ ਛੋਟੇ ਬੱਚੇ ਨੇ ਤੇ ਇੱਧਰ ਆਂਡੇ ਨੇ। ਤੇ ਆਹ ਕਿਹੜੀ ਨਸਲ ਆ ਬਾਈ ਜੀ?
ਇਹ ਵੀ ਨਕਾਬ ਹੀ ਹੈ ਜੀ, ਇਹ ਮਿੱਲੀ ਵਾਰ ਕਹਿੰਦੇ ਨੂੰ।
ਪਹਿਲਾਂ ਇਹਦੇ ਬਾਰੇ ਦੱਸੋ। ਆਹ ਜਿਹੜੀ ਮੇਰੇ ਹੱਥ 'ਚ ਆ ਗਈ, ਇਹ ਫੜ ਲਿਆ ਮੈਂ ਪਤਾ ਨਹੀਂ ਕਿਵੇਂ।
ਇਹ ਉਹੀ ਹੈ ਟਰੰਪੀਟਰ ਜੀ।
ਟਰੰਪੀਟਰ ਪਹਿਲਾਂ ਵਾਲਾ ਹੀ ਹੈ, ਮੇਲ ਹੈ ਹਨਾ।
ਹਾਂ, ਮੇਲ ਹੈ।
ਤੇ ਆਹ ਆਹ ਕਿਹੜੀ ਹੈ ਜਿਹੜੀ ਉੱਡੀ ਆ ਬਾਈ?
ਇਹ ਨਕਾਬ ਹੀ ਹੈ, ਇਹ ਊਂ ਮਿਲੀ ਵਾਰ ਚ ਆ ਜਾਂਦਾ, ਕਲਰ ਤੇ ਮਿਲੀ ਵਾਰ।
ਅੱਛਾ, ਇਹ ਇਹ ਇੰਨੇ ਕਿੰਨੇ ਨਸਲ ਦੇ ਕਬੂਤਰ ਨੇ ਆਪਣੇ ਕੋਲ ਜਿਹੜੇ ਹੁਣ ਤੱਕ ਦੇਖੇ ਟੋਟਲ?
ਆਪਣੇ ਕੋਲ ਹੋਣਗੇ ਜੀ ਦਸ ਕੁ ਨਸਲਾਂ ਹੋਣਗੀਆਂ ਫਿਲਹਾਲ।
ਦਸ ਨਸਲਾਂ।
ਹਾਂ ਜੀ।
ਤੇ ਬਾਈ ਜੀ ਕੁਝ ਖਰਚਾ ਨਿਕਲਦਾ ਹੈ ਕਿ ਖਰਚਾ ਕਰੀ ਜਾਂਦੇ ਹੋ ਬਸ?
ਨਹੀਂ, ਇਹਨਾਂ ਦਾ ਪਤਾ ਕੀ ਹੈ, ਖਰਚਾ ਤਾਂ ਨਿਕਲਦਾ ਬਹੁਤ ਹੈ, ਪਰ ਇਹ ਅਸੀਂ ਵੇਚ ਕੇ ਪੈਸੇ ਘਰੇ ਨਹੀਂ ਵਰਤਦੇ, ਉਹ ਹੋਰ ਬਰੀਡ ਲਿਆਉਂਦੇ ਹਾਂ।
ਅੱਛਾ ਅੱਛਾ, ਵੀ ਪੈਸੇ ਜਦੋਂ ਬਣ ਜਾਂਦੇ ਨੇ ਇਹਨਾਂ ਨੂੰ ਵੇਚ ਕੇ ਤਾਂ ਹੋਰ ਲਿਆਉਂਦੇ ਹੋ ਅਸਲ।
ਹਾਂ ਜੀ ਹਾਂ, ਹੋਰ ਲਿਆਉਂਦੇ ਹਾਂ।
ਇਹ ਕਿੱਥੋਂ ਕਿੱਥੋਂ ਖਰੀਦਣੇ ਪੈਂਦੇ ਆ ਸਾਰੇ ਫਿਰ?
ਇਹ ਮੇਰੇ ਕੋਲ ਬੰਗਲਾਦੇਸ਼ ਤੋਂ ਵੀ ਆਉਂਦੇ ਆ ਜੀ, ਕੇਰਲਾ ਤੋਂ।
ਅੱਛਾ, ਕੰਟੈਕਟ ਕਿਵੇਂ ਹੁੰਦਾ ਫਿਰ ਉਹਨਾਂ ਨਾਲ?
ਕੰਟੈਕਟ ਆਪਣਾ ਗੂਗਲ 'ਤੇ ਹੀ ਹੁੰਦਾ ਜੀ, ਫੇਸਬੁੱਕ ਫੇਸਬੁੱਕ 'ਤੇ।
ਗੂਗਲ ਤੇ? ਅੱਛਾ, ਆਨਲਾਈਨ ਸਰਚ ਕਰਦੇ ਹੋ ਤੁਸੀਂ ਵੀ ਕਿੱਥੇ ਕਬੂਤਰ ਸੇਲ ਹੋ ਰਿਹਾ, ਉੱਥੋਂ ਸੇਲ ਮੰਗਾਉਂਦੇ ਹੋ ਫਿਰ।
ਹਾਂ ਜੀ ਹਾਂ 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 ਹਾਂ, ਸੇਲ ਚੱਲਦੀ ਹੈ।
ਆਹ ਦੇਖ ਲਓ ਦੋਸਤੋ, ਤੁਸੀਂ ਵੀਡੀਓ ਤਾਂ ਪੂਰੀ ਦੇਖ ਲਈ ਤੇ ਇਹਨੂੰ ਸ਼ੇਅਰ ਵੀ ਕਰ ਦਿਓ। ਬਾਈ ਨੇ ਬਾਹਰਲੇ ਕਬੂਤਰ ਰੱਖੇ ਸਾਰੇ ਤੇ ਮੰਗਾਏ ਨੇ, ਬਾਈ ਨੇ ਸ਼ੌਂਕ ਪੂਰਾ ਕੀਤਾ, ਖਰਚਾ ਵੀ ਕੀਤਾ। ਜਿੰਨੇ ਕਬੂਤਰ ਨੇ ਮੈਨੂੰ ਲੱਗਦਾ ਕਿੰਨੇ ਕੁ ਦੇ ਹੋਣੇ ਸਾਰੇ ਇਹ?
ਇਹ ਹੋਣਗੇ ਜੀ ਸਾਰੇ ਡੇਢ ਡੇਢ ਲੱਖ ਤੋਂ ਉੱਪਰ ਹੋਣਗੇ ਜੀ ਸਾਰੇ।
ਡੇਢ ਦੋ ਲੱਖ ਰੁਪਇਆ ਕਬੂਤਰਾਂ ਤੇ ਲਾਈ ਰੱਖਿਆ ਤੇ ਇਨਕਮ ਕੋਈ ਨਹੀਂ
ਹਾਂ ਜੀ ਹਾਂ। ਇਨਕਮ ਹੈਗੀ ਜੀ, ਇਨਕਮ ਵੀ ਹੈਗੀ ਆ ਸਾਲ ਦੀ।
ਵੀ ਇਹਨਾਂ ਤੋਂ ਬੱਚੇ ਤਿਆਰ ਕਰਕੇ ਵੇਚਦੇ ਹੋ ਤੁਸੀਂ। ਇਹ ਇੱਥੇ ਹੀ ਵਿਕ ਜਾਂਦੇ ਜਾਂ ਬਾਹਰ ਵੇਚਣੇ ਪੈਂਦੇ?
ਹਾਂ, ਵੇਚਦੇ ਹਾਂ। ਇੱਥੇ ਔਨਲਾਈਨ ਹੀ ਵਿਕ ਜਾਂਦੇ ਫੇਸਬੁੱਕ 'ਤੇ, WhatsApp 'ਤੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਾਈ ਜੇ ਕਿਸੇ ਨੇ ਬਿਜ਼ਨਸ ਸਟਾਰਟ ਕਰਨਾ ਤਾਂ ਆਹ ਵੀ ਬਿਜ਼ਨਸ ਬਾਈ ਨੇ ਦੱਸਿਆ ਵੀ ਇਹਨਾਂ ਤੋਂ ਬੱਚੇ ਪ੍ਰੋਡਿਊਸ ਕਰਾ ਕੇ ਤੁਸੀਂ ਵੇਚ ਸਕਦੇ ਹੋ। ਤੇ ਹੁਣ ਜਿਵੇਂ ਜਿਵੇਂ ਪ੍ਰਾਈਸ ਦੱਸੇ ਆ ਉਸ ਹਿਸਾਬ ਨਾਲ ਇਹ ਦੁਬਾਰਾ ਵੀ ਵਿਕ ਜਾਂਦੇ ਆ।
ਆਹ ਰਸਤਾ ਗਿੱਲਾ ਹੈਗਾ।
ਤੇ ਹੁਣ ਇਸ ਤਰੀਕੇ ਦੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਵਾਸਤੇ ਰੋਮਾਂਚਕ ਤੇ ਇੰਟਰਸਟਿੰਗ ਸਟੋਰੀਆਂ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਅਸੀਂ ਸ਼ੌਂਕ ਹੀ ਦਿਖਾਉਣੇ ਆ ਲੋਕਾਂ ਦੇ ਵੀ ਕਿਵੇਂ ਕਿਵੇਂ ਲੋਕ ਸ਼ੌਂਕ ਰੱਖਦੇ ਨੇ ਤੇ ਕਿੰਨਾ ਸ਼ੌਂਕ ਤੇ ਖਰਚਾ ਕਰ ਦਿੰਦੇ ਨੇ। ਦੇਖਦੇ ਰਹੋ ਫੁੱਲ ਆਫ ਪੋਜ਼ਿਟਿਵਿਟੀ। ਧੰਨਵਾਦ।